ਮੈਂ ਸਰਵਪੰਤ ਸਿੰਘ ਪੰਦੇੜ ਕਿਸਾਨ ਮਜ਼ਦੂਰ ਸੈਕਟਰੀ ਭਤੀ ਪੰਜਾਬ ਤੋਂ ਪਹਿਲੋਂ ਤਾਂ ਤਮਾਮ ਕੇ ਕੇਐਮਐਮ ਦੀਆਂ ਜਥੇਬੰਦੀਆਂ ਦਾ ਧੰਨਵਾਦ ਜਿਨ੍ਹਾਂ ਨੇ ਲੱਖਾਂ ਦੀ ਗਿਣਤੀ ਵਿੱਚ ਜੱਤ ਮੋਟਰਸਾਈਕਲ ਮਾਰਚ ਕੱਢ ਕੇ ਜਿਹੜਾ ਵਾ ਸਰਕਾਰ ਨੂੰ ਇੱਕ ਵਾਰੀ ਪਛਾਣ ਧੱਕਿਆ ਹੈਗਾ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਔਰ ਕਿਸਾਨਾਂ ਮਜ਼ਦੂਰਾਂ ਦਾ ਵੀ ਧੰਨਵਾਦ ਜਿਹੜੀਆਂ ਅੱਜ ਖਬਰਾਂ ਨੇ ਚੈਨਲਾਂ ਦੇ ਫੋਨ ਆ ਰਹੇ ਨੇ ਪੀ ਪ੍ਰਿੰਸੀਪਲ ਫੈਕਟਰੀ ਨੇ ਦਸਜੀ ਫੈਕਟਰੀ ਨੇ ਮੋਹਰ ਲਾ ਕੇ ਚਾਰ ਲਾਈਨਾਂ ਲਿਖ ਕੇ ਭੇਜੀਆਂ ਨੇ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਰਹੇ ਹੈਗੇ ਆਂ ਦੇਖੋ ਇੱਕ ਤਾਂ ਵੀ ਜੇ ਸਰਕਾਰ ਨੇ ਮਨ ਬਣਾਇਆ ਲੈਂਡ ਪੂਲਿੰਗ ਪਾਲਿਸੀ ਲੈਂਡ ਵਾਸਤੇ ਤੇ तमाम ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਇਹ ਸੰਘਰਸ਼ਿਤ ਹੈ ਪ੍ਰਾਪਤੀ ਹੋਊਗੀ ਪਰ ਦੇਖੋ ਦੇਖਣ ਵਾਲੀ ਗੱਲ ਆ ਪਹਿਲੇ ਇੱਕ ਤਾਂ ਇਸ ਜਦੋਂ ਅ ਨੋਟੀਫਿਕੇਸ਼ਨ ਹੋਇਆ 65533 ਏਕੜ ਦਾ ਹਾਲੇ ਕੋਈ ਨੋਟੀਫਿਕੇਸ਼ਨ ਦਾ ਜ਼ਿਕਰ ਨਹੀਂ ਹੈਗਾ ਇਹ ਟੈਕਨੀਕਲ ਤੌਰ ਤੇ ਵੇਖਣਾ ਪਊਗਾ ਫਿਰ ਕੈਬਨਟ ਚ ਪਾਸ ਹੋਈ ਪਾਲਿਸੀ ਕੀ ਇਹ ਗਵਰਨਰ ਕੋਲ ਵਾਪਸ ਲੈਣੀ ਪਊ ਇਹ ਸਾਰੀਆਂ ਟੈਕਨੀਕਲ ਗੱਲਾਂ ਜਥੇਬੰਦੀ ਅੰਦਰ ਵੀ ਵਿਚਾਰਾਂਗੇ ਇੱਥੇ ਫਿਰ ਤਮਾਮ ਕੈਬਨਟ ਦੀਆਂ ਜਥੇਬੰਦੀਆਂ ਵਿਚਾਰਨੀਆਂ ਪਰ ਇੱਕ ਵੱਡਾ ਸਵਾਲ ਸਦਾ ਲਿਆ ਜਿਹੜੀ ਇਹ ਪਾਲਸੀ ਆ ਲੈਂਡ ਪੂਲਿੰਗ ਪਾਲਸੀ ਜਿਹੜੀ ਪਹਿਲਾਂ 2008 ਚ ਆਈ 13 ਚ ਲਾਗੂ ਹੋਈ ਉਹ ਜਿਉਂ ਦੀ ਤਿਉ ਰਹਿਣੀ ਆ ਫਿਰ ਕੋਈ ਸਰਕਾਰ ਨਾ ਵੀ ਆ ਕੇ ਇਹਨੂੰ ਪਾਲਸੀ ਨੂੰ ਕੱਢ ਸਕਦੀ ਆ ਇਹ ਪਾਲਸੀ ਭਗਵੰਤ ਮਾਨ ਸਰਕਾਰ ਵਾਪਸ ਲੈ ਲੇ ਹਾਲੇ ਤੱਕ ਮੁੱਖ ਮੰਤਰੀ ਦਾ ਕੋਈ ਬਿਆਨ ਕੇਜਰੀਵਾਲ ਦਾ ਬਿਆਨ ਸਾਨੂੰ ਨਹੀਂ ਨਜ਼ਰ ਆਇਆ ਜਿਨ੍ਹਾਂ ਦੀਆਂ ਨੀਤੀਆਂ ਤਹਿਤ ਸਾਰਾ ਕੁਝ ਹੋ ਰਿਹਾ ਫਿਲਹਾਲ ਇਹੀ ਕਿਹਾ ਜਾ ਸਕਦਾ ਵੀ ਹਾਲੇ ਚਾਰ ਲਾਈਨਾਂ ਲਿਖ ਕੇ ਆਈਆਂ ਨੇ ਜੇ ਸਰਕਾਰ ਨੇ ਮਨ ਬਣਾਇਆ ਇਹ ਪੰਜਾਬ ਦੇ ਲੋਕਾਂ ਦੀ ਜਿੱਤ ਆ ਪੰਜਾਬ ਦੇ ਲੋਕਾਂ ਨੇ ਕਿਹਾ ਸੀ ਕਿਸਾਨਾਂ ਨੂੰ ਬਦਲਣ ਇੱਕ ਇੰਚ ਜ਼ਮੀਨ ਨਹੀਂ ਦਾਂਗੇ ਤੇ ਨਹੀਂ ਦਾਂਗੇ ਬਾਕੀ ਦੀ ਟੈਕਨੀਕਲ ਗੱਲਾਂ ਹਜੇ ਵਿਚਾਰ ਨਾਲੀਆਂ ਨੇ ਇਹ ਮੀਟਿੰਗਾਂ ਦੇ ਅੰਦਰ ਵਿਚਾਰ ਕੇ ਹੀ ਅੱਤ ਵੀ ਫੈਸਲਾ ਕਰਾਂਗੇ ਧੰਨਵਾਦ